ਕਿਸ ਤਰ੍ਹਾਂ ਦੇ ਲੱਡੂ ਵੰਡ ਰਹੇ ਹੋ, ਕੀ ਵਜ੍ਹਾ ਕਾਰਨ ਹੈ ਜੀ?
ਬਹੁਤ ਖੁਸ਼ੀ ਵਾਲਾ ਮਾਹੌਲ ਆ ਜੀ। ਅੱਜ ਅਸੀਂ ਸੰਗਰੂਰ ਸ਼ਹਿਰ ਵਾਸੀ, ਸੈਂਟਰ ਜਿਹੜੀ ਸਾਡੀ ਬੀਜੇਪੀ ਪਾਰਟੀ ਆ, ਉਹਨੇ ਸਾਨੂੰ ਇੱਥੇ ਇੱਕ ਸੱਚੇ ਸੁੱਚੇ ਮਿਹਨਤੀ ਤੇ ਗਰੀਬਾਂ ਦੇ ਮਸੀਹੇ ਐਸੇ ਕੈਂਡੀਡੇਟ ਦਿੱਤੇ ਨੇ, ਸ਼੍ਰੀ ਅਰਵਿੰਦ ਖੰਨਾ ਜੀ ਲੋਕ ਸਭਾ ਦੇ ਸੰਗਰੂਰ ਦੇ ਕੈਂਡੀਡੇਟ ਦਿੱਤੇ ਨੇ। ਇਸੇ ਖੁਸ਼ੀ 'ਚ ਅਸੀਂ ਇੱਥੇ ਲੱਡੂ ਵੰਡ ਰਹੇ ਹਾਂ ਅੱਜ। ਸਾਰੇ ਸਾਡੇ ਬੀਜੇਪੀ ਪਾਰਟੀ ਦੇ ਅਹੁਦੇਦਾਰ ਤੇ ਵਰਕਰ ਸਾਹਿਬਾਨ ਤੇ ਸ਼ਹਿਰ ਨਿਵਾਸੀ, ਸਾਰੀ ਲੋਕ ਸਭਾ ਦੇ ਲੋਕ ਖੁਸ਼ ਨੇ। ਇੱਥੇ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਸੈਂਟਰ ਸਰਕਾਰ ਨੂੰ, ਸ਼੍ਰੀ ਨਰਿੰਦਰ ਮੋਦੀ ਜੀ ਨੂੰ ਵੀ ਇਹ ਸੀਟ ਸਭ ਤੋਂ ਵੱਧ ਵੋਟਾਂ ਨਾਲ ਜਿਹੜੀ ਸੰਗਰੂਰ ਲੋਕ ਸਭਾ ਜਿਤਾ ਕੇ ਭੇਜਾਂਗੇ ਤੇ ਸੈਂਟਰ ਦਾ ਹਿੱਸਾ ਬਣਾਂਗੇ।
भारत माता की
ਜੈ।
ਤੁਸੀਂ ਲਓ ਪਹਿਲਾਂ ਤਾਂ, ਆ ਲਓ, ਮੂੰਹ ਮਿੱਠਾ ਕਰੋ।
ਅੱਜ ਕਿਸ ਖੁਸ਼ੀ 'ਚ ਲੱਡੂ ਵੰਡ ਰਹੇ ਹੋ ਜੀ?
ਸ਼੍ਰੀ ਅਰਵਿੰਦ ਖੰਨਾ ਜੀ ਨੂੰ ਬੀਜੇਪੀ ਦੇ ਉਮੀਦਵਾਰ ਨੂੰ ਟਿਕਟ ਮਿਲੀ ਹੈ, ਇਹਦੀ ਖੁਸ਼ੀ ਦੇ ਵਿੱਚ ਅਸੀਂ ਲੱਡੂ ਵੰਡ ਰਹੇ ਹਾਂ ਤੇ ਅਸੀਂ ਉਮੀਦ ਕਰਦੇ ਹਾਂ ਵੀ ਅਰਵਿੰਦ ਖੰਨਾ ਜੀ ਨੂੰ ਅਸੀਂ ਭਾਰੀ ਬਹੁਮਤ ਨਾਲ ਜਿਤਾਵਾਂਗੇ ਤੇ ਲੋਕ ਸਾਡਾ ਸਾਥ ਦੇਣਗੇ।
ਐਤਕੀਂ ਲੇਟ ਕਿਵੇਂ ਹੋ ਗਏ?
ਤੇ ਕੋਈ ਗੱਲ, ਅਸੀਂ ਲੇਟ ਨਹੀਂ ਹੈਗੇ। ਪਿਛਲੇ 2 ਸਾਲਾਂ ਤੋਂ ਸ਼੍ਰੀ ਅਰਵਿੰਦ ਖੰਨਾ ਜੀ ਪੂਰੀ ਤਿਆਰੀ ਕਰ ਰਹੇ ਨੇ। ਸਾਰੇ ਸ਼ਹਿਰ ਬਰਨਾਲਾ, ਮਲੇਰਕੋਟਲਾ, ਧੂਰੀ, ਸੁਨਾਮ, ਕੋਈ ਇਹੋ ਜਿਹਾ ਸ਼ਹਿਰ ਨਹੀਂ ਜਿੱਥੇ ਉਹਨਾਂ ਨੇ ਛੱਡਿਆ ਹੋਵੇ। ਹਰ ਇੱਕ ਥਾਵੇਂ ਗਏ ਨੇ ਉਹ। ਸਾਡੀ 2 ਸਾਲਾਂ ਤੋਂ ਫੁੱਲ ਤਿਆਰੀ ਹੈ।
ਅੱਜ ਕਿਵੇਂ ਲੱਡੂ ਵੰਡ ਰਹੇ ਹੋ, ਕੀ ਕਹਿਣਾ ਚਾਹੋਗੇ?
ਆ ਸਾਡਾ ਰਵਿੰਦਰ ਖੰਨਾ ਜੀ ਨੂੰ ਟਿਕਟ ਮਿਲੀ ਹੈ। ਸਾਡੇ ਰਵਿੰਦਰ ਖੰਨਾ ਸਾਹਿਬ ਦੀ ਖੁਸ਼ੀ 'ਚ ਅਸੀਂ ਅੱਜ ਲੱਡੂ ਵੰਡ ਰਹੇ ਹਾਂ ਔਰ ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਵੋਟਾਂ ਤੋਂ ਜਿਤਾ ਕੇ ਅਸੀਂ ਸੈਂਟਰ 'ਚ ਭੇਜਾਂਗੇ।
ਕਿਸ ਤਰ੍ਹਾਂ ਦੀ ਤਿਆਰੀ ਕੀਤੀ ਹੋਈ ਹੈ?
ਤਿਆਰੀ ਸਾਡੀ ਬਹੁਤ ਕੀਤੀ ਹੋਈ, ਬਲਕਿ ਸਾਨੂੰ ਬੜਾ ਮੌਕਾ ਮਿਲ ਗਿਆ ਤਿਆਰੀ ਕਰਨ ਦਾ। ਅਸੀਂ ਤਿਆਰੀਆਂ 'ਚ ਹੀ ਹੈ। ਸਾਡੀ ਮਹਿਲਾ ਮੋਰਚਾ ਪੂਰੇ ਜ਼ੋਰ ਸ਼ੋਰ ਨਾਲ, ਪੂਰੇ ਜ਼ੋਰ ਸ਼ੋਰ ਨਾਲ ਤਿਆਰੀਆਂ ਕੀਤੀ ਖੜੀ ਹੈ।